ਬਾਹਰ ਦੀਆਂ ਹੁਣ ਸਾਫ਼ ਕਰਨ ਵਾਲੀ ਆ। ਇੱਧਰ ਵੀ ਕਬੂਤਰਾਂ ਦੀ ਬਣਾ ਰੱਖੋ ਅੱਜ।
ਦੋ ਡੇਢ ਦੋ ਮਹੀਨਿਆਂ ਦੀ ਖੁਰਾਕ ਬਣ ਹੀ ਜਾਣੀ ਇੰਨੀ ਕੁ ਆਪਣੀ। ਹੁਣ ਜੋੜੇ ਅਲੱਗ ਕਰਤੇ ਆ, ਇਹਦੀ ਸਾਫ਼ ਸਫਾਈ ਜਾਰੀ ਆ। ਆਹ ਦੇਖ ਲਓ ਕਿੰਨਾ ਗੰਦ ਨਿਕਲਦਾ ਵਿੱਚੋਂ।
ਜਿਹੜੇ ਬੋਲਾਂ ਸੀ ਤੇ
ਇੱਦਾਂ ਆ ਜਾ ਓਏ ਇੱਧਰ। ਦੇਖਿਆ ਕਿ ਨਹੀਂ ਆ ਗਿਆ? ਤਿਆਰ ਹੋ ਗਿਆ ਨਾ, ਸਮਝਾਇਆ। ਹੁਣ ਪੰਜਾਹ ਕਿੱਲੋ ਦਾਣੇ ਸੀਗੇ, ਸਾਰੇ ਧੋਤੇ ਆ। ਇਹ ਆਪਣੀ ਡਾਈਟ ਰੈਡੀ ਹੋ ਗਈ ਹੈ ਜਾਨਵਰਾਂ ਲਈ। ਜੋੜੇ ਵਾਲਿਆਂ ਨੂੰ ਵੀ ਪਾਓ ਤੇ ਜੋੜੇ ਤੋੜ ਕੇ ਵੀ ਪਾਓ, ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਯਾਰਾਂ ਮਿੱਤਰਾਂ ਨੂੰ। ਤੇ ਆਪਾਂ ਅੱਜ ਬਲੌਗ ਲੈ ਕੇ ਆਏ ਆ ਜਿਹਦੇ ਵਿੱਚ ਆਪਾਂ ਜੋ ਜਾਨਵਰਾਂ ਨੂੰ ਦਾਣਾ ਪਾਣੀ ਪਾਉਂਦੇ ਆ। ਹੁਣ ਜਿੱਦਾਂ ਮੀਂਹ ਦਾ ਮੌਸਮ ਆ ਤੇ ਉਹਨਾਂ ਨੂੰ ਕਿਹੜੀ ਕਿਹੜੀ ਆਈਟਮ ਪਾਉਂਦੇ ਆ ਆਪਾਂ ਉਹ ਦੱਸਾਂਗੇ। ਤੇ ਬਾਕੀ ਆਪਾਂ ਹੁਣ ਸਾਫ਼ ਸਫਾਈ ਕਰਨ ਲੱਗੇ ਆ। ਜਾਨਵਰਾਂ ਨੂੰ ਜਿਹੜਾ ਦਾਣਾ ਪਾਉਣਾ ਆ ਆਪਾਂ ਤਾਂ ਧੋ ਸਵਾਰ ਕੇ ਸਾਰਾ ਪਾਈਦਾ। ਫਿਲਹਾਲ ਤਾਂ ਅਸੀਂ ਕਣਕ ਜਿਹਨੂੰ ਗੇਹੂੰ ਕਹਿੰਦੇ ਆ ਉਹ ਤਿਆਰ ਕਰ ਰਹੇ ਆ। ਇਹਨੂੰ ਪਹਿਲਾਂ ਵਾਸ਼ ਕਰਨਾ, ਧੋ ਸਵਾਰ ਕੇ ਰੱਖਦੇ ਆ ਕਿਉਂਕਿ ਸਾਰੇ ਜਾਨਵਰਾਂ ਨੂੰ ਵਧੀਆ ਪਾਵਾਂਗੇ ਜਿਹਨਾਂ ਜਾਨਵਰ ਆਪਣੇ ਤੰਦਰੁਸਤ ਰਹਿੰਦੇ ਆ, ਕਿਉਂਕਿ ਸਪਰੇਆਂ ਵਗੈਰਾ ਹੁੰਦੀਆਂ ਆ ਕਣਕ ਨੂੰ ਤੇ ਜੋ ਵੀ ਮਿੱਟੀ ਮੁੱਟੀ ਸਾਰਾ ਕੁਛ ਨਿਕਲ ਜਾਣਾ ਆ। ਛਾਣਨਾ ਰੱਖਿਆ ਫਿਰਦੇ ਇਹਨਾਂ ਨੂੰ ਛਾਣਨਾ, ਸਾਰੀ ਕਣਕ ਧੋ ਸਵਾਰ ਕੇ ਰੱਖਣੀ ਆ ਆਪਾਂ। ਤੇ ਵਿੱਚ ਹੋਰ ਵੈਰਾਈਟੀਆਂ ਪਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ ਕੀ ਕੀ ਆਈਟਮਾਂ ਪਾਉਂਦੇ ਆ। ਪਹਿਲਾਂ ਤਾਂ ਫਿਲਹਾਲ ਇਹਦੀ ਸਾਫ਼ ਸਫਾਈ ਜਾਰੀ ਆ। ਆਹ ਦੇਖ ਲਓ ਕਿੰਨਾ ਗੰਦ ਨਿਕਲਦਾ ਵਿੱਚੋਂ, ਧੂੜ ਮਿੱਟੀ ਬਹੁਤ ਆ ਗਈ। ਸਾਫ਼ ਸੁਥਰਾ ਜਾਨਵਰਾਂ ਨੂੰ ਦਾਣਾ ਪਾਓ। ਉਹ ਸਪਰੇਆਂ ਸਪਰੂਆਂ ਬਹੁਤ ਹੁੰਦੀਆਂ ਅੱਜ ਕੱਲ੍ਹ, ਸਪਰੇਅ ਤੋਂ ਬਿਨਾਂ ਨਾ ਕੋਈ ਦਾਲ ਸਬਜ਼ੀ ਉੱਗਦੀ ਆ। ਧੋ ਸਵਾਰ ਕੇ ਰੱਖੋ। ਸਹੀ ਵੀ ਬਣਦੀ ਆ। ਬਾਕੀ ਉਹ ਆਪਣੇ ਜੋੜੇ ਲਾਏ ਆ, ਦਿਖਾਉਂਦੇ ਆ। ਵਿੱਚ ਮਾਰ ਜਾ ਕੇ ਕੈਮਰਾ ਲਾ ਕੇ। ਇਹ ਜਿਹੜਾ ਇਹ ਜਾਨਵਰ ਜਿਹੜਾ ਆਪਣਾ ਜਿੱਤਿਆ ਸੀ ਉਹ ਆ ਉੱਪਰਲਾ ਜੋੜਾ। ਆ ਥੱਲੇਲੀ ਕਬੂਤਰੀ ਮੋਟਰਸਾਈਕਲ ਤੇ ਛੱਡੀ ਸੀ ਬਾਜੀ, ਐਂਡਲੇ ਟਾਈਮ ਉੱਪਰ ਰਹਿ ਗਈ ਸੀਗੀ, ਆਈ ਨਹੀਂ। ਉਹ ਕਮੇਟੀ ਵਾਲਿਆਂ ਨੇ ਫੋਨ ਕਰਕੇ ਦਿੱਤਾ ਜਾਨਵਰ ਆਪਾਂ ਨੂੰ। ਬਾਕੀ ਹੁਣ ਦੇਖਦੇ ਆ ਦੋ ਹਜ਼ਾਰ ਛੱਬੀ ਕਿੱਦਾਂ ਦਾ ਚੜ੍ਹਦਾ। ਬਾਬਾ ਰੱਖੇ ਸੁੱਖ, ਜਾਨਵਰ ਸੈੱਟ ਰਹਿਣ ਤੇ ਦੋ ਹਜ਼ਾਰ ਛੱਬੀ 'ਚ ਛੱਡਾਂਗੇ ਬਾਜੀਆਂ। ਫਿਲਹਾਲ ਤਾਂ ਹੁਣ ਬੱਚੇ ਜੋੜਦੇ ਆ, ਜੋੜੇ ਲਾਤੇ ਆ ਸਾਰੇ।
ਦੋ ਦੋ ਚਾਰ ਚਾਰ ਝੋਲੀਆਂ ਲੈ ਲੈਣੀਆਂ ਬੱਚਿਆਂ ਦੀਆਂ, ਤੇ ਜਿਹੜੇ ਵਧੀਆ ਉੜਨਗੇ ਫੇਰ ਉਹ ਛੱਡਾਂਗੇ ਦੋ ਹਜ਼ਾਰ ਛੱਬੀ 'ਚ। ਧੂੜ ਮਿੱਟੀ ਬਹੁਤ ਨਿਕਲਦੀ ਆ, ਵੇਖ ਲਾ। ਹੁਣ ਪੰਜਾਹ ਕਿੱਲੋ ਦਾਣੇ ਸੀਗੇ, ਸਾਰੇ ਧੋਤੇ ਆ। ਦੋ ਦੋ ਪਾਣੀ ਕੱਢ ਲਓ ਬਸ, ਉਹਨਾਂ ਥੋੜ੍ਹੀ ਸਫਾਈ ਵੀ ਆ ਜਾਂਦੀ ਆ ਕਣਕ ਦੀ, ਜਾਨਵਰ ਬਿਮਾਰ ਠਮਾਰ ਨਹੀਂ ਹੁੰਦਾ। ਲੈ ਹੋ ਆ ਲੰਗੜ ਪੈਣਾ ਵੀ ਸ਼ੁਰੂ ਹੋ ਗਿਆ ਯਾਰ। ਹਲੇ ਮਹੀਨਾ ਕਿੰਨਾ, ਅੱਠਵਾਂ ਮਹੀਨਾ ਚੱਲਦਾ। ਕੱਲ ਮਾਰਿਆ ਚੱਕ ਕੇ ਜਾਨਵਰ ਆਪਣੇ ਦੋ ਨੂੰ ਪਈ, ਬਚਾਅ ਹੋ ਗਿਆ। ਉਧਰ ਇੱਕ ਸੀਗਾ, ਉਹਦੀ ਲੱਤ ਤੋੜ ਗਿਆ। ਇੰਨੀ ਗਰਮੀ ਆ ਫੇਰ ਵੀ ਪਈ ਜਾਂਦਾ ਯਾਰ। ਤੂੰ ਵੀ ਬੋਲ ਵਿੱਚ ਕੁਛ ਹੈ ਜੁਬੇ, ਪੁੱਛ ਕੋਈ ਗੱਲ ਗੁੱਲ। ਕੱਲ ਤੂੰ ਤਾਂ ਸਕੂਲੇ ਗਿਆ ਸੀ ਨਾ? ਬਾਕੀ ਹੁਣ ਧੁੱਪ ਧੁੱਪ ਲਵਾਉਂਦੇ ਆ, ਮੀਂਹ ਮੂੰਹ ਪੈ ਹਟੇ ਆ, ਦੋ ਦਿਨ ਮੀਂਹ ਮੂੰਹ ਪੈ ਹਟਿਆ। ਹੁਣ ਮੈਂ ਕਿਹਾ ਧੁੱਪ ਧੁੱਪ ਲਵਾ ਕੇ, ਦਾਣਾ ਪਾਣੀ ਮੁੱਕਿਆ ਸੀ ਸਾਰਾ, ਦੁਬਾਰਾ ਜਾਨਵਰ ਤਿਆਰ ਕਰਨੇ, ਉਹਨਾਂ ਲਈ ਤਿਆਰ ਕਰਦੇ ਆ। ਹੋਰ ਵੈਰਾਈਟੀਆਂ ਪਾਉਂਦੇ ਆ ਵਿੱਚ ਇਹਦੇ, ਹੋਰ ਐਡ ਕਰਕੇ ਕਣਕ ਦੇ ਸਾਫ ਸੁਥਰਾ ਪਾਉਂਦੇ ਆ, ਜਾਨਵਰ ਤੰਦਰੁਸਤ ਰਹਿਣ। ਕੱਲ ਮਾਰਿਆ ਲਗਨ ਨੇ ਚੱਕ ਕੇ ਦੋ ਵਾਰੀ। ਇਹ ਧੋ ਸਵਾਰ ਕੇ ਰੱਖੀ ਉੱਦਾਂ। ਹੂੰ ਵੀਹ ਕੁ ਦਿਨਾਂ ਦੀ ਬਣਾ ਲੈਂਦੇ ਆ, ਇੱਕ ਮਹੀਨੇ ਕੁ ਦੀ ਬਣ ਹੀ ਜਾਣੀ ਆ। ਆਹ ਸਮਾਨ ਹੈਗਾ, ਬਾਕੀ ਦਾਲਾਂ ਦੂਲਾਂ ਆ, ਦਾਲਾਂ ਦੂਲਾਂ ਐਡ ਕਰ ਦਿੰਨੇ ਆ। ਆ ਬਾਜਰਾ ਆ, ਆ ਸਰੋਂ ਆ, ਤਾਰਾ ਮੀਰਾ ਜਿਹਾ ਥੋੜਾ ਜਿਹਾ। ਵੀ ਮਹੀਨੇ ਕੁ ਦੀ ਬਣ ਹੀ ਜਾਣੀ ਆ ਦਾਲਾਂ ਆ। ਬਾਕੀ ਆਹ ਵਿੱਚ ਐਡ ਕਰਨਾ ਆਪਾਂ ਇਹ ਵਧੀਆ ਬੱਚਿਆਂ ਦੀ ਗਰੋਥ ਲਈ ਵਧੀਆ, ਬੜਾ ਤੇਲ ਹੈ ਇਹਨਾਂ 'ਚ ਬੜਾ। ਮੰਡੀ 'ਚੋਂ ਲਿਆਂਦਾ ਸੀਗਾ ਪਹਿਲਾਂ, ਇਕੱਠਾ ਹੀ ਸਟਾਇਆ ਸੀਗਾ। ਹੁਣ ਹੁਣ ਥੋੜ੍ਹੀ ਜਿਹੀ ਖੁਰਾਕ ਬਣਾ ਦਿੰਦੇ ਆ। ਮੇਰੇ ਭਰਾ ਸਾਰੇ ਕਬੂਤਰਬਾਜ਼ ਇਹ ਯੂਜ਼ ਕਰੋ। ਹੁਣ ਗਾਂਹ ਕਣਕਾਂ ਲੱਗ ਗਈਆਂ, ਕਣਕਾਂ ਜਦੋਂ ਵੱਢ ਹੋ ਕੇ ਮੰਡੀ ਜਾਂਦੀਆਂ ਉਦੋਂ ਇਹ ਲਵੋ। ਬਹੁਤ ਸੋਹਣਾ ਰਿਜ਼ਲਟ ਇਹਦਾ, ਬੱਚੇ ਬਹੁਤ ਗਰੋਥ ਕਰਦੇ ਆ, ਹੱਸ ਕੇ ਖਾਂਦੇ ਆ। ਕਣਕਾਂ ਗੈਡ ਗੱਲ ਹੀ ਆਪਾਂ ਹੁਣ ਮਹੀਨੇ ਦੋ ਕੁ ਡੇਢ ਦੋ ਮਹੀਨਿਆਂ ਦੀ ਖੁਰਾਕ ਬਣ ਹੀ ਜਾਣੀ ਇੰਨੀ ਕੁ ਆਪਣੀ। ਇੱਕ ਹੁਣ ਜੋੜੇ ਅਲੱਗ ਕਰਤੇ ਆ, ਉਹਨਾਂ ਨੂੰ ਵੀ ਹੁਣ ਪਾਵਾਂਗੇ, ਜਾਨ 'ਚ ਹੋ ਜਾਣਗੇ ਜਿਹੜੇ ਬੱਚੇ ਬੱਚਿਆਂ ਵਾਲੇ ਆ ਜੋੜੇ, ਉਹਨਾਂ ਨੂੰ ਪਾਉਣੇ ਆ। ਦੱਸਿਆ ਲਿਆ ਮਾੜਾ ਜਿਹਾ ਬੜਾ ਬਾਜਰਾ ਭਾਈ ਚਾ ਉੱਤੇ ਥੋੜਾ ਲਫਾਫਾ ਚੱਕ ਲਾ, ਲਫਾਫਾ ਚੱਕ ਢੇਰੇ ਕਰੀ ਨੂੰ।
ਹੈਂ
ਬਾਕੀ ਵੀ ਇਕੱਠਾ ਆਪਾਂ ਦਾਣੇ ਰਲਾ ਕੇ ਰੱਖੀਦਾ, ਖਰਾਬ ਹੋ ਜਾਂਦਾ ਮੁੜ ਕੇ ਯਾਰ। ਹੁਣ ਨਾਲ ਦੀ ਨਾਲ ਪਾ ਦੇ ਪਾ ਦੇ ਸਾਰਾ ਯੂਜ਼ ਕਰਨਾ।
ਬਸ
ਬਾਕੀ ਬੱਚਿਆਂ ਲਈ ਵਧੀਆ ਆ। ਹੁਣ ਗਾਂਹ ਜੋੜੇ ਲਾਵਾਂਗੇ ਜਨਵਰੀ 'ਚ, ਇਹ ਦੂਈ ਖੁਰਾਕ ਪਾਵਾਂਗੇ, ਉਹ ਵੀ ਵੀਡੀਓ ਬਣਾ ਕੇ ਸੈਂਡ ਕਰਾਂਗੇ। ਪਾ ਦੇ ਪਾ ਦੇ ਸਾਰਾ ਹੀ। ਸਰੋਂ ਜੀ ਪਾ,
ਬਾਜਰਾ ਹੋ ਗਿਆ
ਨਹੀਂ ਉਹ ਤਾਰਾ ਮੀਰਾ ਜਿਹਾ ਪਾ, ਤਾਰਾ ਮੀਰਾ।
ਤਾਰਾ ਮੀਰਾ।
ਹੂੰ ਇਹ ਵੀ ਵਧੀਆ ਤੌੜਾ ਹੁੰਦਾ ਜਾਨਵਰ। ਪਾ ਦੇ ਪਾ ਦੇ ਸਾਰਾ ਹੀ ਅੱਧ ਦੇ।
ਖੁੱਲੀ ਡਾਈਟ।
ਹੂੰ
ਫੇਰ ਜਾਨਵਰ ਉੜਦੇ ਆ।
ਨਾਕ ਕਿੱਥੇ ਰਹਿ ਗਿਆ ਆਪਣਾ?
ਨਾ ਅੰਦਰ ਆ ਹਲੇ ਨਹੀਂ ਘਰੇ ਆ ਉਹ।
ਗਰਮੀ ਪਿਆ ਸੀ।
ਇਹਦੇ ਬਾਅਦ
ਆਹ ਫੜਾ ਦਾਲਾਂ ਬਣਾ।
ਦਾਲਾਂ ਕਿਹੜੀਆਂ ਪਹਿਲਾਂ ਆ ਕਰੀਏ ਜੀ।
ਆਹ ਪਾ ਦੇ ਪਾ ਦੇ ਜਿਹੜੀਆਂ
ਚਲੋ ਜੀ, ਪਹਿਲਾਂ ਆਪਾਂ ਕਰਤੀ ਪੀਲੀ ਮੂੰਗੀ।
ਆ ਖੁੱਲਾ ਆ।
ਉਹ ਯਾਰ ਚੱਲ ਪਾਉਣੀ ਆ।
ਡਾਈਟ ਆਪਾਂ ਬਣਾਈ ਆ ਓਕੇ, ਸਾਰੇ ਬੰਦੇ ਆਹੀ ਯੂਜ਼ ਕਰੋ, ਫੇਰ ਪਤਾ ਲੱਗਦਾ ਰਿਜ਼ਲਟ ਦਾ। ਕੀ
ਲਿਫਾਫਿਆਂ ਦੇ ਨਾ ਮਾਰ ਮਾੜੇ, ਹੱਥ ਤੇ ਡਿੱਗਦਿਆਂ ਦੀ ਪਾ।
ਇੱਧਰ ਨਹੀਂ ਬਣਾਉਂਦੇ ਗੱਲਬਾਤ ਆਪਣੀ। ਇਹ ਕਿਹੜੀ ਹਰੀ ਮੂੰਗੀ ਆ ਗਈ।
ਹਰੀ ਮੂੰਗੀ
ਹੁਣ ਇਹਦੇ ਵਿੱਚ ਆਪਾਂ ਕਰਦੇ ਦਲੇ ਛੋਲੇ ਐਡ, ਹਨਾ।
ਗਲੇ ਹੋਏ। ਹੂੰ
ਹੁਣ ਆ ਗਏ ਦਲੇ ਛੋਲੇ, ਦਿਖਾ ਇੱਧਰ ਦਲੇ ਛੋਲੇ ਚੈੱਕ ਕਰਾਓ ਪੂਰੀ ਗੱਲਬਾਤ ਐਂਡ ਆ। ਹਾਂ, ਹੁਣ ਆ ਇਹ ਕੀ ਆ, ਇਹਦਾ ਨਾਮ ਕੀ ਆ?
ਉਹ ਪਾ ਆਹੋ
ਮੂੰਗੀ ਮੱਸਰ।
ਮਸਰ ਆ।
ਮਸਰਾਂ ਦੀ ਦਾਲ ਆ ਗਈ, ਮਸਰਾਂ ਦਾ ਕਰੋ ਚੈੱਕ ਮਸਰ।
ਇਹ ਵੀ ਜੱਕ ਮੋਠ ਹੀ ਆ ਜੀ।
ਹੁਣ ਆ ਗਿਆ ਭਾਜੀ ਮੋਠ। ਮੋਠ ਤੋਂ ਬਾਅਦ ਆ ਗਿਆ ਕਾਲੇ ਮੋਠ, ਜਿਹਨੂੰ ਮਾਂਹ ਕਹਿੰਦੇ ਆ, ਮਾਂਹ।
ਨਾ ਵੀ ਕਹਿੰਦੇ ਆ। ਉਹ ਮੱਕੀ ਵੀ ਹੋਣੀ, ਉਹ ਵੀ ਫੜਾਈ।
ਮੱਕੀ ਵੀ ਆ, ਮੱਕੀ ਕਿੱਥੇ ਸੀਗੀ?
ਉਹ ਲਿਫਾਫੇ 'ਚ, ਉਹ ਬੋਰੇ ਜਿਹੇ 'ਚ,
ਇੱਥੇ ਲੈ ਕੇ ਆਉਂਦੇ ਮੈਂ।
ਉਹ ਬੜਾ ਲਾਲ ਜਿਹਾ। ਸਹੀ ਆ, ਦੱਸ ਰਿਹਾ ਸਮਾਨ ਆ।
ਹੂੰ ਹੂੰ
ਹੁਣ ਆ ਗਈ ਮੱਕੀ। ਕੱਢ ਦਈਏ ਮੱਕੀ,
ਇੱਕ ਮਿੰਟ, ਇੱਕ ਮਿੰਟ,
ਲਿਆਓ ਜੀ, ਚੈੱਕ ਕਰਾਓ ਮੱਕੀ।
ਇੱਕ ਵੇਖਣਾ ਹਾਂ, ਉੱਦਾਂ ਉੱਤੇ ਮੈਂ ਥੋੜੀ ਲੱਗਣੀ।
ਕੱਢ ਦਈਏ।
ਆਹੋ,
ਹੌਲੀ ਹੌਲੀ ਕਰਕੇ ਸਿੱਟੀ।
ਹੁਣ ਆ ਗਈ
ਹੌਲੀ ਹੌਲੀ ਇੱਥੇ, ਹੌਲੀ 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 ਹੌਲੀ।
ਸਰੋਂ।
ਸਪੈਸ਼ਲ ਡਾਈਟ ਬਣ ਗਈ ਹੈ।
ਉਹ ਸਰੋਂ ਵੀ ਰਹਿ ਗਈ।
ਸਰੋਂ ਹੈਗੀ ਆ ਅੰਦਰ। ਹੁਣ ਆ ਗਈ ਸਰੋਂ, ਦਿਖਾ, ਚੈੱਕ ਕਰਾਓ ਇੱਧਰ। ਸਰੋਂ
ਆਏ ਸਰੋਂ ਸਪੈਸ਼ਲ ਕੁਆਲਿਟੀ ਦੀ।
ਉਹ ਕਿਹੜੀ ਗੱਲ
ਹੁਣ ਟਾਈਮ ਲਾ ਕੇ ਪਾਉਣੀ ਆ ਟਾਈਮ।
ਤੇ ਹੌਲੀ ਹੌਲੀ ਸਿੱਟੀ ਹੌਲੀ
ਚਲ ਭਾਈ ਚਲ,
ਨਹੀਂ, ਮੈਂ ਕਿਹਾ ਮੈਕਸ ਵੀ ਹੋ ਜਵੇ।
ਪਾਣ ਜਾ ਕੇ ਵਾਮੜੀ ਪਾਣ। ਵਧੀਆ ਡਾਈਟ, ਬਹੁਤ ਵਧੀਆ, ਜਾਨਵਰ ਹੱਸ ਕੇ ਖਾਣਗੇ ਤੇ ਬਾਜ਼ੀਆਂ 'ਚ ਵੀ ਵਧੀਆ ਰਿਜ਼ਲਟ ਆਊ। ਇਹੀ ਸੇਵਾ ਹੀ ਆ, ਬਾਕੀ ਬੰਦੇ ਦੀ ਕਿਸਮਤ। ਇਹ ਆਪਣੀ ਡਾਈਟ ਰੈਡੀ ਹੋ ਗਈ ਹੈ ਜਾਨਵਰਾਂ ਲਈ। ਜੋੜੇ ਵਾਲਿਆਂ ਨੂੰ ਵੀ ਪਾਓ ਤੇ ਜੋੜੇ ਤੋੜ ਕੇ ਵੀ ਪਾਓ, ਵਧੀਆ ਜੀ।
ਬਹੁਤ ਵਧੀਆ ਟਾਈਮ ਸਰ ਜਾਣਾ ਹੁਣ।
ਮਹੀਨਾ ਕੁ ਕੱਢ ਜਾਣਾ ਇੰਨੇ ਕੁ ਨਾ, ਫੇਰ ਲਾ ਲਾਂਗੇ। ਆਪਾਂ ਕੀ ਕਰਨਾ, ਇਸ ਕੰਮ ਤੇ ਹੀ ਆ ਹੁਣ। ਠੀਕ ਨਹੀਂ ਦੱਸਿਆ?
Yes yes.
ਕਿਉਂ ਵੀ ਦੱਸਿਆ, ਇਦਾਂ ਹੀ ਆ। ਇਹ ਪੂਰੀ ਹੈਲਪ ਕਰਦੇ ਆ ਆਪਣੀ।
ਲਓ ਵੀ ਮਿੱਤਰੋ, ਆ ਆਪਾਂ ਨੂੰ ਜਿੰਨੀ ਕੁ ਨੌਲੇਜ ਆ ਡਾਈਟ ਦੀ, ਆਪਾਂ ਉਨੀ ਉਹਦੇ ਲਈ ਖੁਰਾਕ ਬਣਾਤੀ ਆ ਕਬੂਤਰਾਂ ਲਈ। ਬਾਕੀ ਹੁਣ ਜੋੜੇ ਤੋੜਨੇ ਆ, ਉਹਨਾਂ ਨੂੰ ਵੀ ਇਹ ਦੇਣੀ ਆ, ਤੇ ਥੋੜੇ ਜਿਹੇ ਜੋੜੇ ਬੱਚੇ ਨਿਕਲੇ ਉਹਨਾਂ ਨੂੰ ਪਾਉਣੀ ਆ। ਸਾਰਿਆਂ ਨੂੰ ਪਾਈ ਦੀ ਆ ਵੈਸੇ ਡਾਈਟ ਇਹ ਵਾਲੀ, ਵਧੀਆ ਆ, ਵਧੀਆ ਰਿਜ਼ਲਟ ਆ। ਬਾਕੀ ਇਦੂ ਵਧੀਆ ਵੀ ਹੋਰ ਹੋਊਗੀ, ਬਾਕੀ ਆਪਾਂ ਨੂੰ ਜਿੰਨੀ ਕੁ ਨੌਲੇਜ ਆ ਆਪਾਂ ਉਹ ਪਾਤੀ ਆ, ਕਿਉਂਕਿ ਜ਼ਿਆਦਾ ਇਹਦਾ ਕੋਈ ਖਰਚਾ ਵੀ ਨਹੀਂ ਹੈਗਾ, ਥੋੜ੍ਹੇ ਥੋੜ੍ਹੇ ਪੈਸਿਆਂ 'ਚ ਆ ਜਾਂਦੀ ਆ।
ਇਸ ਕਰਕੇ ਮੇਰੇ ਭਰਾ ਸਾਰੇ ਇਹੀ ਵਰਤੋ, ਵਧੀਆ ਰਿਜ਼ਲਟ ਆਊਗਾ ਅਗਾਂਹ ਬਾਜ਼ੀਆਂ 'ਚ ਵੀ।
ਇਹ ਹੁਣ ਆਪਾਂ ਲੱਗੇ ਟ੍ਰੇਨ ਪਾਉਣ।
ਹੁਣ ਲੱਗੇ ਜੀ ਆਪਾਂ ਟਰੇਆਂ 'ਚ ਪਾਉਣ ਫੀਡ।
ਚੈੱਕ ਕਰਾਉਂਦੇ ਜਾਨਵਰ ਕਿੱਦਾਂ ਖਾਂਦੇ ਆ।
ਦੂਜੀ ਚ ਵੀ ਪਾ, ਦੂਜੀ ਚ
ਆਹੋ, ਉਹ 'ਚ ਵੀ ਆ।
ਲੋੜੀ ਖੁੱਡਿਆਂ ਵਾਲੀਆਂ ਚੱਕ ਲਿਆਈਏ, ਜਿਹੜੀਆਂ ਵਿੱਚ ਵਧੀਆ ਪਾਈਆਂ।
ਵਿੱਚ ਬਾਅਦ ਚ ਨਹੀਂ ਬਣਾਈ।
ਨਹੀਂ, ਮੈਂ ਕਿਹਾ ਉਹ ਕੱਢ ਲਿਆਈਏ ਪੁਰਾਣੀ।
ਆਹੋ, ਕੱਢ ਲਿਆ, ਇਹ ਰੱਖ ਦੇ। ਖੁਰਾਕ ਪਾਉਣ ਲੱਗੇ।
ਲਓ ਜੀ, ਹੁਣ ਆਪਾਂ ਲੱਗੇ ਆ ਕਬੂਤਰਾਂ ਨੂੰ ਡਾਈਟ ਪਾਉਣ ਜਿਹੜੀ ਬਣਾਈ ਆ। ਆਇਓ ਤੁਹਾਨੂੰ ਚੈੱਕ ਕਰਾਉਂਦੇ ਕਿੱਦਾਂ ਜਾਨਵਰ ਖਾਂਦੇ ਆ।
ਇਹ ਵੀ ਰੱਖ ਲੈ।
ਹੋਰ ਆ ਇੱਧਰਲੇ ਖੁੱਡੇ 'ਚ ਵੀ ਟਰੇ ਰੱਖੇ ਰੱਖਣ।
ਉਹਨੇ ਆ ਜਾਣਾ ਖਾਣਾ, ਖਾਂਦਿਆਂ ਦੀ ਬਣਾ, ਪਿੱਛੇ ਹੋ ਜਾ।
ਬਾਹਰ ਦੀਆਂ ਹੁਣ ਸਾਫ਼ ਕਰਨ ਵਾਲੀਆਂ। ਇੱਧਰਲੇ ਵੀ ਕਬੂਤਰਾਂ ਦੀ ਬਣਾ ਦੋ ਖਾਂਦਿਆਂ ਦੀ।
ਹਾਂ
ਤੇ ਇਦਾਂ ਹੀ ਇੱਧਰ ਆ ਜੀ, ਜਾਨਵਰ ਲੱਗ ਗਏ ਹੁਣ ਖਾਣ।
ਪਿੱਛੋਂ ਬਣਾ ਦਿੱਤੇ ਇੱਦਾਂ ਗੇਟ ਖੁੱਲਿਆ ਜੀ।
ਹਾਂ ਹਾਂ,
ਲਓ ਜੀ, ਪਾ ਤੇ ਆਪਾਂ। ਭਾਈ, ਤੁਹਾਡੇ ਇਹਦੇ ਬਾਰੇ ਕੀ ਵਿਚਾਰ ਆ ਜੀ?
ਵਧੀਆ ਪੂਰਾ ਰਿਜ਼ਲਟ ਦਿੰਦੀ ਆ ਇਹ, ਜਾਨਵਰ ਵਧੀਆ ਬੱਚੇ ਪਾਲਦੇ ਇਹਨਾਂ।
ਠੀਕ ਠੀਕ ਹੈ ਜੀ। ਹੋਰ ਜੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤਾਂ?
ਬਸ ਹੋਰ ਕੀ ਕਹਿਣਾ, ਜਾਨਵਰਾਂ ਨੂੰ ਇਹ ਖਿਲਾਓ।
ਜਾਨਵਰ ਪੂਰੇ ਸ਼ੌਂਕ ਨਾਲ ਖਾ ਰਹੇ ਆ।
ਜਾਨਵਰ ਪੂਰੇ ਸ਼ੌਕ ਨਾਲ ਰੱਖੇ ਆ ਜੇ, ਫਿਰ ਕੇਅਰ ਕਰੋ, ਫਿਰ ਆਪ ਹੀ ਮੁੱਲ ਮੋੜਦੇ ਆ ਇਹ।
ਮਾਰੀ ਤਾਂ ਨਾ ਜੀ ਇੱਕ
ਹੈ
ਵੀ। ਠੀਕ ਹੈ, ਬਸ।
ਆਈ ਕਬੂਤਰੀਆਂ ਸਾਰੀਆਂ ਹੀ ਆਪਾਂ ਅਲੱਗ ਕੀਤੀਆਂ ਆ, ਜਨਵਰੀ 'ਚ ਇਹਦੇ ਜੋੜੇ ਲਾਵਾਂਗੇ ਤੇ ਇਹਨਾਂ ਨੂੰ ਵੀ ਹੁਣ ਡਾਈਟ ਪਾਉਂਦੇ ਆ, ਦੇਖਿਓ ਤਾਂ। ਲਓ ਜੀ, ਇਹਨਾਂ ਨੂੰ ਵੀ ਪਸੰਦ ਆ ਗਈ ਆ।
ਦੂਜੀ ਵੀ ਦੇਖੋ ਟਰੇ।
ਤੇ ਇਦਾਂ ਹੀ ਨੀਚੇ ਸੇਮ ਆ ਜੀ, ਆ ਵੀ ਕਬੂਤਰੀਆਂ ਅਲੱਗ ਕੀਤੀਆਂ ਆ, ਇਹਨਾਂ ਦੇ ਵੀ ਜਨਵਰੀ 'ਚ ਆਪਾਂ ਜੋੜੇ ਲਗਾਵਾਂਗੇ ਤੇ ਹੁਣ ਇਹਨਾਂ ਨੂੰ ਫੀਡ ਪਾਉਣੇ ਆ। ਲਓ ਜੀ, ਆਪਾਂ ਇਹਨੂੰ ਅਲੱਗ ਡੋਲੀ 'ਚ ਰੱਖਿਆ ਆ। ਲਓ ਜੀ, ਇਹਨਾਂ ਦੇ ਵੀ ਫੀਡ ਆ ਗਈ ਆ। ਇਹਨਾਂ ਨੂੰ ਆਪਣੇ ਜੱਸੇ ਭਾਈ ਹੁਣੀ ਰੱਖਣਗੇ। ਲਓ ਜੀ, ਪਸੰਦ ਆਈ ਜੀ ਸਾਰਿਆਂ ਨੂੰ। ਉਸਤਾਦ ਜੀ, ਡਾਈਟ ਤੁਹਾਡੀ ਸਾਰਿਆਂ ਦੀ ਪਸੰਦ ਆਈ ਆ।
ਸਹੀ ਹੈ, ਸਹੀ।
ਇੱਧਰ ਲਿਆ ਦੀ ਟਰੇ ਦੋ,
ਇਹਨਾਂ ਨੂੰ ਵੀ ਪਾਉਣੇ ਥੋੜੇ, ਇਹਨਾਂ ਨੂੰ ਪਾ ਦੇ ਥੋੜੀ।
ਇੱਧਰ ਜੋੜਿਆ ਦੀ ਟਰੇ ਇੱਧਰ ਆਈ ਆ।
ਦੋ ਜੋੜੇ ਹੀ ਰੱਖੇ ਆ।
ਇੱਧਰ ਮੇਨ ਮੇਨ ਆ।
ਸਾਰੇ ਮੇਨ ਹੀ ਆ। ਹੁਣ ਬੱਚਾ ਹੋ ਗਿਆ ਸੈੱਟ, ਹੁਣ
ਲਓ ਜੀ, ਆਹ ਬੱਚਾ ਬਿਮਾਰ ਹੋ ਗਿਆ ਸੀਗਾ ਜੀ, ਇਹਦੀਆਂ ਲੱਤਾਂ ਖੜ ਗਈਆਂ ਸੀਗੀਆਂ ਤੇ ਅਸੀਂ ਇਹਦਾ ਟਰੀਟਮੈਂਟ ਕੀਤਾ ਤੇ ਹੁਣ ਤੇ ਹੁਣ ਇਹ ਐ ਸੈੱਟ ਹੋ ਗਿਆ ਤੇ
ਲੱਤਾਂ ਖੜ ਗਈਆਂ। ਉਹਦਾ ਅਗਲੇ ਬਲੌਗ ਚ ਪਾਵਾਂਗੇ।
ਆਪਣਾ ਹੈਗਾ ਚੱਕਰ ਲਾਲ।
ਅਗਲੇ ਬਲੌਗ 'ਚ ਇਹਨੂੰ ਪਾਵਾਂਗੇ। ਲਓ ਜੀ,
ਬੱਚੇ ਆ, ਬੱਚੇ ਨਿਕਲੇ ਆ।
ਆ ਨਸਲਾਂ ਨਿਕਲੀਆਂ ਦੋ ਹਜ਼ਾਰ ਛੱਬੀ ਦੇ ਅਸਲੇ।
ਇਹ ਅਸਲਾ ਛੱਬੀ ਚ ਚਲਾਉਣਾ, ਬਾਬਾ ਰੱਖੇ ਸੁੱਖ। ਇੱਕ ਬੱਗਾ ਤੇ ਇੱਕ ਰੱਤਾ,
ਭਾਈ ਵੀ ਆ,
ਇਹ ਲਓ ਜੀ, ਇਹ ਤਾਂ ਹੁਣੇ ਪਾਰ ਬਹੁਤ ਮਾਰਦੇ ਆ।
ਇਦਾਂ ਹੀ ਆ।
ਇਹ ਚਾਅ ਆ ਇਹਨਾਂ ਨੂੰ। ਇਹ ਰੱਤਾ
ਹੋਰ ਦਿਖਾਉਂਦੇ ਆ ਤੁਹਾਨੂੰ ਦੋ ਹਜ਼ਾਰ ਛੱਬੀ ਦਾ ਅਸਲਾ ਚੱਲ ਗਿਆ ਤੇ ਧੰਨ ਧੰਨ ਕਰਾ ਦਿਆਂਗੇ। ਉਧਰ ਦਿਖਾਉਂਦੇ ਆ ਬੱਚੇ ਦੋ ਬੱਚੇ ਆਪਣੇ ਜੋੜੇ ਸੈੱਟ ਬੈਠੇ ਆ, ਲੱਗ ਹੀ ਮਾਰਦੇ ਆ ਇੱਕ ਬਾਅਦ ਇੱਕ। ਹੁਣ ਦੇਖਿਆ ਇੱਕ ਬੱਗਾ ਆ, ਇੱਕ
ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ।
ਆਹ ਦਿਖਾਉਂਦੇ ਆ ਤੁਹਾਨੂੰ, ਚੈੱਕ ਕਰੀ। ਇਹ ਅਸਲਾ ਮੋਜਰੀ ਕੱਢੇ, ਮੋਜਰੇ
ਦਿੱਤੇ ਆ ਗਏ
ਡੱਕੇ ਡੋਕੇ ਨਹੀਂ, ਮੋਜਰੀ ਬਣਨੇ ਆ, ਡੱਕੇ ਪਹਿਲਾਂ ਹੀ ਦੀਦੇ।
ਹੂੰ, ਡੱਕੇ
ਇਹ ਰੱਤੇ ਕੱਢੇ ਆ, ਚੈੱਕ ਕਰ। ਇਹ ਤਾਂ ਹੀ ਠੱਲਾਂ ਨਹੀਂ ਪਾਈਆਂ, ਇਹ ਤਾਂ ਬਾਕੀ ਸਾਰਿਆਂ ਦੇ ਠੱਲਾਂ ਪਾਈਆਂ। ਆਹ ਚੈੱਕ ਕਰੋ, ਇਹ ਤਾਂ ਇਹ ਵੀ ਸੈੱਟ ਬਹਿ ਗਿਆ।
ਕਾਲ ਕਾਂਤਰਾ ਬੱਚਾ ਕੱਢਿਆ
ਹੂੰ, ਕਾਲ ਕੰਤਰਾ। ਇਹ ਵੀ ਮੁੰਡੇ ਨੇ ਆਪਾਂ ਨੂੰ ਗਿਫਟ ਦਿੱਤਾ ਸੀ ਕਬੂਤਰ ਉਹਦਾ, ਤੇ ਕਬੂਤਰੀ ਵੀ ਗਿਫਟ ਹੀ ਆ, ਉਹਨਾਂ ਦੇ ਬੱਚੇ ਆ, ਘਰ ਦੇ ਨਹੀਂ ਹੈਗੇ ਆਪਣੇ। ਇੱਕ ਆਹ ਦੇਖ, ਇਹ ਪੂਰਾ ਬਿਓਰ ਬੱਗਾ ਮਾਰਿਆ। ਕਹਿੰਦੇ ਇੱਦਾਂ ਤਾਂ ਬੈਠਣਾ ਚਾਹੀਦਾ ਸੈੱਟ।
ਜੁੱਬੇ ਓਏ।
ਲੜਿਆਂ ਹੀ ਛੱਡਾਂਗੇ ਫਿਰ ਪਤਾ ਲੱਗੂ। ਅੱਜ ਚਾਰ ਦਿਨ ਹੋ ਗਏ ਇਹਦੀ ਦਵਾ ਚੱਲਦੇ ਨੂੰ, ਚੌ ਪੰਜਵਾਂ ਦਿਨ ਹੈ ਅੱਜ। ਦੇਖਦੇ ਆ ਬੱਚੇ ਰਿਜ਼ਲਟ ਹੁਣ ਸਾਡੇ ਸਾਹਮਣੇ ਆ। ਖੜ ਗਈਆਂ ਸੀ ਲੱਤਾਂ, ਹੁਣ ਹੁਣ ਸੈੱਟ ਆ, ਭਾਰ ਆਉਣ ਲੱਗ ਪਿਆ ਉਹਦੇ।
ਐਨ ਬਿਲਕੁਲ ਖੜ ਗਈਆਂ ਸੀ।
ਇੱਥੇ ਖੜਾ ਕਰਕੇ ਦਿਖਾਉਂਦੇ। ਓਏ ਹਲਿਆ ਲੈ ਹੋ ਗਿਆ ਨਾ।
ਚੱਕੋ ਤਾਂ ਹੁਣ ਚੁੰਝ ਵੀ ਮਾਰਦਾ ਆਪ ਆ ਕੇ।
ਆਹ ਦਵਾ ਜਿਹੜੀ ਚੱਲਦੀ ਇਹਦੀ ਗੋਲੀ। ਬਾਕੀ ਵੀਡੀਓ ਸਾਰੀ ਦੇ ਦੇਵਾਂਗੇ ਅਪਡੇਟ ਇਹਦੀ, ਕੀ ਕੀ ਇਹਨੂੰ ਦਿੰਦੇ ਆ। ਯਾ ਐਨ ਫਿਰਨ ਲੱਗ ਪਿਆ। ਲਓ, ਪਹਿਲੇ ਦਿਨ ਦੇਖਿਆ ਇਹ ਵੀਡੀਓ 'ਚ ਕਿੱਦਾਂ ਸੀਗਾ ਥੱਲੇ ਨੂੰ।
ਆ ਐਨ ਥੱਲੇ ਲੱਗੀਆਂ ਸੀਗੀਆਂ ਐਨ ਏਦਾਂ।
ਚੱਲ ਪਿਆ ਹਲੋ ਕਰਦਾ ਹੋ ਗਿਆ ਸੈੱਟ।
ਪਰ ਖੋਲਦਾ ਹੁਣ।
ਆਹੀ ਬੱਚਾ ਆਪਾਂ ਹੱਥ ਤੇ ਲਾਇਆ ਆ, ਇਹਨੂੰ ਵੀ ਟਾਈਮ ਨਹੀਂ ਦੇ ਹੋ ਰਿਹਾ।
ਹੂੰ, ਇਹਨਾਂ ਨੂੰ ਘੱਟ ਦੇਈਦਾ। ਇੱਕ ਮਿੰਟ ਦੇਖੀ ਇਹਨੂੰ, ਇਹਦੀ ਖੁਰਾਕ ਚ ਕੁਛ ਓਏ ਹੱਥ ਮੇਰਾ ਪੁੱਤ, ਬਹੁਤ ਦਿਨਾਂ ਬਾਅਦ ਫੜਿਆ ਅੱਜ ਇਹਨੂੰ, ਹੱਥ ਤੇ ਲੱਗਾ ਆ। ਟਾਈਮ ਮੰਗਦੇ ਜਾਨਵਰ, ਟਾਈਮ ਦੇਣਾ ਪੈਂਦਾ ਭਰਾਵਾ। ਸਹੀ ਹੈ ਜੱਸਿਆ, ਹੁਣ ਹੁਣ ਇਹਨੂੰ ਖਿਲਾਇਆ ਕਰੀ ਰੋਜ਼ ਹੀ। ਦੇਖੀ ਆਉਂਦਾ। ਆ ਜਾ ਓਏ ਪੁੱਤ, ਆ ਜਾ। ਆਓ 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 ਆਓ, ਆ ਜਾ ਪੁੱਤ। ਉਹ ਬਾਜ ਓਏ, ਆਓ ਆਓ ਆਓ, ਆ ਜਾ ਆ ਜਾ ਆ ਜਾ ਆ ਜਾ। ਚੇਤਾ ਭੁੱਲ ਗਿਆ ਤੈਨੂੰ। ਆ ਜਾ ਆ ਜਾ ਆ ਜਾ ਓਏ, ਆ ਜਾ ਆ ਜਾ। ਆਓ ਆਓ ਆਓ, ਆ ਜਾ ਓਏ। ਬਹੁਤ ਦਿਨਾਂ ਬਾਅਦ ਅੱਜ ਇੱਦਾਂ ਛੱਡਿਆ ਆ, ਦੇਖਦੇ ਆਉਂਦਾ ਕਿ ਨਹੀਂ। ਆ ਜਾ ਆ ਜਾ,
ਕੁੰਡੀਆਂ ਲਾਈਆਂ ਹੀ ਨਹੀਂ ਕੱਲ।
ਪਹਿਲੇ ਤੇ ਹੀ ਆ। ਆ ਜਾ ਓਏ,
ਇੱਕ ਪਾਸੇ ਪਿਆ, ਇੱਕ ਫਰਵਾਹੇ ਪਿਆ। ਕਹਿੰਦੇ ਠੀਕ ਦਾ
ਦਾਣੇ ਰੱਖੋ ਹੱਥ ਤੇ।
ਆ ਜਾ ਆ ਜਾ, ਲੱਗਾ ਹੁਣ।
ਫਿਰ ਕਹਿੰਦਾ ਪਿਆ ਤੇ
ਆ ਜਾ ਓਏ ਇੱਧਰ। ਦੇਖਿਆ ਕਿ ਨਹੀਂ ਆ ਗਿਆ? ਤਿਆਰ ਹੋ ਗਿਆ ਨਾ, ਸਮਝਾਇਆ ਲੈ, ਭਾਸ਼ਾ ਸਮਝਦਾ ਨਹੀਂ ਪੁੱਤ। ਡਾਂਗ ਵੀ ਫਿਰਨੀ ਆ ਜੇ ਨਾ ਮੰਨਿਆ ਤੇ। ਹਲੇ ਤੈਨੂੰ ਗਾਂਹ ਛੱਡਣਾ ਸੀ, ਦੜਿਆਂ 'ਚ ਵੀ ਹੱਥ ਤੇ ਆਈ ਫੇਰ ਹੋਣੀ ਤਾਂ ਤਾਂ ਕਿੱਦਾਂ ਸਹੀ ਆ ਜੱਸਿਆ, ਭੁੱਲਿਆ ਨਹੀਂ, ਟ੍ਰੇਨਿੰਗ ਪੂਰੀ।
ਟ੍ਰੇਨਿੰਗ ਯਾਦ ਆ ਉਹਨੂੰ।
ਤੁਹਾਡੇ ਸਾਹਮਣੇ ਡਾਈਟ ਬਣਾਈ ਆ ਕਬੂਤਰਾਂ ਲਈ, ਠੀਕ ਆ, ਜਿਹੜੀ ਖੁਰਾਕ ਬਣਾਈ ਆ। ਮੇਰੇ ਭਰਾ ਸਾਰੇ ਇਹੀ ਚੀਜ਼ਾਂ ਵਰਤੋ ਤੇ ਵਧੀਆ ਇਹਦਾ ਰਿਜ਼ਲਟ ਆਊਗਾ, ਦੇਖਿਓ ਗਾਂਹ ਜਾਨਵਰ ਤੁਹਾਡੇ ਵੀ ਤੰਦਰੁਸਤ ਰਹਿਣਗੇ। ਵਧੀਆ ਖੁਰਾਕ ਆ, ਵਧੀਆ ਖਾ ਪੀ ਕੇ ਵਧੀਆ ਬੱਚੇ ਵੀ ਪਲਦੇ ਆ। ਤੇ ਬਾਕੀ ਤੁਹਾਨੂੰ ਆਪਾਂ ਨਵੇਂ ਬੱਚਿਆਂ ਦਾ ਵੀ ਦਿਖਾਏ ਆ ਜਿਹੜੇ ਸ਼ੌਂਕ ਕਰਾਇਆ ਇਹਨਾਂ ਇਹ ਬੱਚਿਆਂ ਦਾ ਵੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਵਧੀਆ ਉੜਦੇ ਆ, ਇਹਨਾਂ ਦੀਆਂ ਵੀ ਗਾਂਹ ਬਲੌਗ ਬਣਾ ਕੇ ਪਾਵਾਂਗੇ ਦੋ ਹਜ਼ਾਰ ਛੱਬੀ 'ਚ, ਕਿੱਦਾਂ ਬੱਚੇ ਕੀ ਕਰਦੇ ਕੀ ਨਹੀਂ। ਬਾਕੀ ਬਾਜ਼ੀਆਂ 'ਚ ਵੀ ਛੱਡਣੇ, ਉਹ ਵੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।